ਸਾਰਿਆਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ।
ਤੇ ਸਵਾਗਤ ਹੈ ਜੀ ਅੱਜ ਤੁਹਾਡਾ ਇੱਕ ਨਵੀਂ ਵੀਡੀਓ ਵਿੱਚ।
ਉਮੀਦ ਹੈ ਕਿ ਤੁਸੀਂ ਸਾਰੇ ਤੰਦਰੁਸਤ ਅਤੇ ਠੀਕ ਠਾਕ ਹੋਵੋਗੇ।
ਤੇ ਅੱਜ ਤੁਹਾਡੇ ਲਈ ਲੈ ਕੇ ਆਏ ਹਾਂ ਇੱਕ ਨਵੀਂ ਵੀਡੀਓ। ਅੱਜ ਅਸੀਂ ਆਏ ਹਾਂ ਜੀ ਇੱਕ ਪਵਿੱਤਰ ਸਥਾਨ ਦੇ ਦਰਸ਼ਨ ਕਰਨ ਜਾ ਰਹੇ ਹਾਂ ਜੀ ਅੱਜ ਗੁਰਦੁਆਰਾ ਅੜੀਸਰ ਸਾਹਿਬ ਤੇ ਜ਼ਿਲ੍ਹਾ ਬਰਨਾਲਾ।
ਉਹ ਨੌਵੇਂ ਪਾਤਸ਼ਾਹੀ ਦੇ ਚਰਨ ਛੋਹ ਪ੍ਰਾਪਤ ਧਰਤੀ ਹੈ ਜੀ।
ਤੇ guru teg bahadur ji ਇੱਥੇ ਆਏ ਸੀ ਤੇ ਉਹਨਾਂ ਦੀ ਯਾਦ ਵਿੱਚ ਇੱਥੇ ਗੁਰਦੁਆਰਾ ਸਾਹਿਬ ਬਣਿਆ ਹੋਇਆ ਜੀ। ਤੇ ਸੰਗਤ ਬਹੁਤ ਦੂਰੋਂ ਦੂਰੋਂ ਚੱਲ ਕੇ ਆਉਂਦੀ ਹੈ ਜੀ। ਬਹੁਤ ਹੀ ਮਸ਼ਹੂਰ ਗੁਰਦੁਆਰਾ ਸਾਹਿਬ ਹੈ। ਅੱਜ ਤੋਂ 4-5 ਸਾਲ ਪਹਿਲਾਂ ਆਮ ਸੰਗਤ ਹੀ ਆਉਂਦੀ ਸੀਗੀ ਤੇ ਜ਼ਿਆਦਾ ਸੰਗਤ ਨੂੰ ਪਤਾ ਨਹੀਂ ਸੀ ਇਸ ਸਥਾਨ ਬਾਰੇ। ਤੇ ਉਸ ਤੋਂ ਬਾਅਦ ਗੁਰੂ ਮਹਾਰਾਜ ਦੀ ਕਿਰਪਾ ਹੋਈ ਹੈ ਤੇ ਇੱਥੇ ਲੱਖਾਂ ਦੀ ਗਿਣਤੀ ਵਿੱਚ ਸੰਗਤ ਆਉਣ ਲੱਗ ਪਈ ਹੈ ਜੀ। ਤੇ
ਹੁਣ ਅੱਜ ਆਪਾਂ ਵੀ ਕਰਾਂਗੇ ਇਸ ਗੁਰਦੁਆਰਾ ਸਾਹਿਬ ਦੇ ਦਰਸ਼ਨ ਤੇ ਜਾਣਾਂਗੇ ਇਸ ਗੁਰਦੁਆਰਾ ਸਾਹਿਬ ਦਾ ਇਤਿਹਾਸ।
ਤੇ ਇਹ ਗੁਰਦੁਆਰਾ ਸਾਹਿਬ ਹੈ ਜੀ ਜ਼ਿਲ੍ਹਾ ਬਰਨਾਲਾ ਦੇ ਵਿੱਚ ਤੇ ਧੌਲਾ ਪਿੰਡ ਹੈ ਜੀ। ਧੌਲਾ ਪਿੰਡ ਦੇ ਬਿਲਕੁਲ ਨੇੜੇ ਹੀ ਹੈ ਜੀ ਇਹ। ਤੇ ਤੁਹਾਨੂੰ ਦੱਸ ਦਈਏ ਜੀ, ਜੇ ਉਹ ਆਹ ਸੜਕ ਆ ਰਹੀ ਹੈ ਇੱਧਰਲੇ ਪਾਸਿਓਂ, ਇਹ ਬਠਿੰਡੇ ਤੋਂ ਆ ਰਹੀ ਹੈ ਤੇ ਆਹ ਸੜਕ ਸਿੱਧੀ ਜਾਂਦੀ ਹੈ ਜੀ ਅੱਗੇ ਬਰਨਾਲੇ ਨੂੰ। ਤੇ ਆ ਇੱਧਰਲੇ ਪਾਸੇ ਇੱਕ ਗੇਟ ਬਣਿਆ ਹੋਇਆ ਜੀ ਤੇ ਇਹ ਸੜਕ ਜਾਂਦੀ ਹੈ ਜੀ ਸਿੱਧੀ ਗੁਰਦੁਆਰਾ ਅੜੀਸਰ ਸਾਹਿਬ ਨੂੰ। ਤੇ ਮੇਨ ਸੜਕ ਦੇ ਉੱਤੇ ਇੱਥੇ ਬੋਰਡ ਲੱਗਿਆ ਹੋਇਆ ਜੀ ਗੁਰਦੁਆਰਾ ਸਾਹਿਬ ਦਾ। ਇੱਕ ਗੁਰਦੁਆਰਾ ਸਾਹਿਬ ਪਿੱਛੇ ਹੈ ਜੀ, gurudwara sohiana sahib, ਉਹਦੇ ਬੋਰਡ ਵੀ ਲੱਗੇ ਹੋਏ ਸੜਕ ਤੇ। ਪਹਿਲਾਂ ਸਾਨੂੰ ਥੋੜ੍ਹਾ ਜਿਹਾ ਭੁਲੇਖਾ ਪੈ ਗਿਆ ਸੀਗਾ, ਬਠਿੰਡੇ ਤੋਂ ਬਰਨਾਲੇ ਜਾਂਦੇ ਆ ਤੇ ਇਹ ਸੱਜੇ ਹੱਥ ਹੈ ਜੀ ਗੁਰਦੁਆਰਾ ਸਾਹਿਬ। ਤੇ ਇੱਕ ਰਸਤਾ ਤਾਂ ਇਹ ਹੈ, ਜੇ ਤੁਸੀਂ ਆਪਣੇ ਵਹੀਕਲ ਤੋਂ ਆਉਣੇ ਹੋ ਤਾਂ ਇੱਧਰ ਦੀ ਜਾ ਸਕਦੇ ਆਪਾਂ ਬਠਿੰਡੇ ਤੋਂ ਆਉਣ ਲੱਗੇ ਹਾਂ। ਤੁਹਾਡੇ ਕੋਲ ਆਪਣਾ ਵਹੀਕਲ ਨਹੀਂਗਾ, ਬੱਸ ਵਗੈਰਾ ਤੇ ਆਉਣਾ ਤਾਂ ਸਿੱਧਾ ਇੱਥੋਂ ਅੱਗੇ ਜਾ ਕੇ ਹੰਡਿਆਇਆ ਆ ਜਾਂਦਾ ਜੀ। ਉੱਤਰ ਕੇ ਤੁਸੀਂ ਆਟੋ ਲੈ ਕੇ ਜਾ ਸਕਦੇ ਹੋ, ਸਿੱਧੀ ਸੜਕ ਜਾਂਦੀ ਹੈ ਗੁਰਦੁਆਰਾ ਅੜੀਸਰ ਸਾਹਿਬ ਨੂੰ। ਤੇ ਹੁਣ ਆਪਾਂ ਥੋੜ੍ਹਾ ਜਿਹਾ ਅੱਗੇ ਜਾ ਕੇ ਕੱਟ ਹੈ ਜੀ, ਕੱਟ ਤੋਂ ਆਪਾਂ ਯੂ ਟਰਨ ਲੈ ਕੇ ਆਉਣੇ ਆ ਤੇ ਚੱਲਦੇ ਹਾਂ ਜੀ ਗੁਰਦੁਆਰਾ ਸਾਹਿਬ ਤੇ ਕਰਦੇ ਹਾਂ ਦਰਸ਼ਨ ਮੇਲੇ। ਉਸ ਮੋੜ ਤੋਂ ਅਸੀਂ ਅੱਧਾ ਕਿਲੋਮੀਟਰ ਅੱਗੇ ਆ ਗਏ ਹਾਂ ਜੀ ਤੇ ਅੱਗੇ ਹੈਗਾ ਜੀ ਕੱਟ ਇਹ। ਇੱਥੋਂ ਆਪਾਂ ਯੂ ਟਰਨ ਲੈ ਕੇ ਤੇ ਗੁਰਦੁਆਰਾ ਸਾਹਿਬ ਵਾਲੀ ਸੜਕ ਤੇ ਜਾਵਾਂਗੇ। ਤੇ ਲਓ ਜੀ, ਆ ਗਈ ਜੀ ਸੜਕ ਗੁਰਦੁਆਰਾ ਸਾਹਿਬ ਵਾਲੀ। ਤੇ ਇੱਥੇ ਇੱਕ ਗੇਟ ਬਣਿਆ ਹੋਇਆ ਜੀ, Gurudwara adisar Sahib, ਪਾਤਸ਼ਾਹੀ ਨੌਵੀਂ, ਕੋਠੇ ਚੁੰਗ, ਧੌਲਾ। ਤੇ ਇਹ ਅੱਗੇ ਪਿੰਡ ਹੈ ਜੀ ਚੁੰਗ ਕਲਾਂ, ਪਿੰਡ ਦੇ ਨਾਲ ਹੀ ਇਹ ਥੋੜ੍ਹਾ ਪਿੰਡ ਕ੍ਰੋਸ ਕਰਕੇ ਤੇ ਗੁਰਦੁਆਰਾ ਸਾਹਿਬ ਹੈ। ਤੇ ਗੁਰਦੁਆਰਾ ਸਾਹਿਬ ਪਹੁੰਚਣ ਲਈ ਇਹ ਕੰਧਾਂ ਤੇ ਲਿਖਿਆ ਹੋਇਆ ਰਸਤਾ ਵੀ ਕਿਹੜੇ ਪਾਸੇ ਆਪਾਂ ਜਾ ਸਕਦੇ ਹਾਂ। ਜਿਵੇਂ ਸਾਹਮਣੇ ਇਹ ਸੜਕ ਹੈ ਜੀ, ਹੁਣ ਖੱਬੇ ਹੱਥ ਮੁੜਨਾ ਆਪਾਂ। ਤੇ ਸਾਹਮਣੇ ਘਰ ਦੀ ਕੰਧ ਤੇ ਲਿਖਿਆ ਹੋਇਆ ਗੁਰਦੁਆਰਾ ਅੜੀਸਰ ਸਾਹਿਬ ਤੇ ਥੱਲੇ ਤੀਰ ਦਾ ਨਿਸ਼ਾਨ ਬਣਿਆ ਹੋਇਆ ਵੀ ਆਪਾਂ ਕਿੱਧਰ ਜਾਣਾ।
ਤੇ ਜਿਹੜੇ ਪਿੰਡ 'ਚ ਆਪਾਂ ਕ੍ਰੋਸ ਕੀਤਾ ਜੀ, ਪਿੰਡ ਦਾ ਨਾਮ ਚੂੰਗ ਹੈ। ਚੂੰਗ ਤੇ ਧੌਲਾ ਜੋ ਹੈਗਾ ਪਿੰਡ, ਉਹਨਾਂ ਦੇ ਵਿਚਾਲੇ ਗੁਰਦੁਆਰਾ ਸਾਹਿਬ ਹੈ ਜੀ। ਤੇ ਇਸ ਲਈ ਗੁਰਦੁਆਰਾ ਸਾਹਿਬ ਦੇ ਨਾਮ ਦੇ ਮਗਰ ਚੂੰਗ ਵੀ ਲਿਖਿਆ ਜਾਂਦਾ ਤੇ ਧੌਲਾ ਵੀ ਲਿਖਿਆ ਜਾਂਦਾ। ਟੀ ਪੁਆਇੰਟ ਆ ਗਿਆ ਜੀ, ਟੀ ਪੁਆਇੰਟ ਤੋਂ ਮੁੜਾਂਗੇ ਆਪਾਂ ਸੱਜੇ ਪਾਸੇ। ਸਾਰੀ ਸੰਗਤ ਗੁਰਦੁਆਰਾ ਸਾਹਿਬ ਤੋਂ ਆ ਰਹੀ ਹੈ ਜੀ।
ਟੈਂਪੂ ਵੀ ਭਰ ਭਰ ਕੇ ਆ ਰਹੇ ਆ ਗੁਰਦੁਆਰਾ ਸਾਹਿਬ ਤੋਂ।
ਇੱਧਰ ਬਾਜ਼ਾਰ ਲੱਗਿਆ ਹੋਇਆ ਜੀ ਸਾਰਾ। ਤੇ ਸੰਗਤ ਯਾਰ ਵਾਕਈ ਬਹੁਤ ਜ਼ਿਆਦਾ ਆਈ ਹੋਈ ਅੱਜ ਵੀ। ਤੇ ਅਸੀਂ ਪਹੁੰਚ ਗਏ ਜੀ ਗੁਰਦੁਆਰਾ ਸਾਹਿਬ। ਤੇ ਸਾਰੀ ਮਾਰਕੀਟ ਲੱਗੀ ਹੋਈ ਹੈ ਬਾਹਰ। ਤੇ ਦੇਖੋ ਕਿਵੇਂ ਲਹਿਰਾਂ ਬਹਿਰਾਂ ਲੱਗੀਆਂ ਹੋਈਆਂ, ਕਿੰਨੀ ਸੰਗਤ ਆ ਰਹੀ ਹੈ। ਅੱਜ ਵੈਸੇ ਸ਼ਨੀਵਾਰ ਦਾ ਦਿਨ ਹੈ ਤੇ ਉਹ ਕਹਿੰਦੇ ਹੁੰਦੇ ਵੀ ਐਤਵਾਰ ਜ਼ਿਆਦਾ ਸੰਗਤ ਆਉਂਦੀ ਹੈ, ਪਰ ਮੈਨੂੰ ਤਾਂ ਲੱਗਦਾ ਰੋਜ਼ ਹੀ ਸੰਗਤ ਬਹੁਤ ਆਉਂਦੀ ਹੈ। ਇਹ ਆ ਗਈ ਜੀ ਗੁਰਦੁਆਰਾ ਸਾਹਿਬ ਦੀ ਮੇਨ ਐਂਟਰੈਂਸ, Gurudwara Shri Arisar Sahib. ਤੇ ਚੱਲਦੇ ਹਾਂ ਆਪਾਂ ਅੰਦਰ, ਕਰਦੇ ਹਾਂ ਦਰਸ਼ਨ ਮੇਲੇ। ਤੇ ਐਂਟਰੀ ਕਰਦੇ ਸੱਜੇ ਪਾਸੇ ਜੋੜਾ ਘਰ, ਜੋੜੇ ਜਮ੍ਹਾਂ ਕਰਵਾ ਦਈਏ ਆਪਾਂ ਪਹਿਲਾਂ। ਅੰਮ੍ਰਿਤ ਗਈ ਹੈ ਦੇਗ ਕਰਵਾਉਣ ਵਾਸਤੇ।
ਬਾਬਾ 250।
ਤੇ ਸੰਗਤ ਦੀ ਬਹੁਤ ਹੀ ਜ਼ਿਆਦਾ ਮਾਨਤਾ ਜੀ ਇਸ ਸਥਾਨ ਦੇ ਪ੍ਰਤੀ। ਤੇ ਕਹਿੰਦੇ ਸੰਗਤ ਦੇ ਸਾਰੇ ਅੜੇ ਹੋਏ ਕਾਰਜ ਸਵਾਰੇ ਜਾਂਦੇ ਇੱਥੇ। ਜੋ ਵੀ ਆਪਣੀ ਸ਼ਰਧਾ ਭਾਵਨਾ ਨਾਲ ਤੇ ਇੱਥੇ ਆਉਂਦਾ, ਨਤਮਸਤਕ ਹੁੰਦਾ, ਅਰਦਾਸ ਕਰਦਾ, ਤੇ ਉਹਨਾਂ ਦੀਆਂ ਸਾਰੀਆਂ ਮਨੋਕਾਮਨਾਵਾਂ ਤੇ ਅੜੇ ਹੋਏ ਜੋ ਵੀ ਅੜੇ ਹੋਏ ਕੰਮ ਹੈ, ਸਾਰੇ ਸੰਪੂਰਨ ਹੁੰਦੇ ਆ ਜੀ ਇੱਥੇ ਆ ਕੇ। ਇਹ ਕਰਵਾ ਲਈਏ ਜੀ ਤੇ ਚੱਲੇ ਅਸੀਂ ਹੁਣ ਅੱਗੇ ਦਰਸ਼ਨ ਕਰਨ। ਇੱਧਰਲੇ ਪਾਸੇ ਇੱਕ ਹਾਲ ਤਿਆਰ ਹੋ ਰਿਹਾ ਜੀ। ਤੇ ਜਿਵੇਂ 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 ਸੰਗਤ ਜ਼ਿਆਦਾ ਆਉਂਦੀ ਜਾਂਦੀ ਹੈ ਤੇ ਇਮਾਰਤਾਂ ਨੂੰ ਵੱਡਾ ਕਰਨਾ ਪੈਂਦਾ ਸੰਗਤ ਨੂੰ ਵੇਖਦੇ ਹੋਏ। ਬਸ ਉਸੇ ਤਰ੍ਹਾਂ ਹੀ ਇੱਧਰ ਇਹ ਹਾਲ ਨਵਾਂ ਤਿਆਰ ਹੋ ਗਿਆ ਜੀ। ਤੇ ਇੱਧਰ ਹੋ ਰਹੀ ਹੈ ਜੀ ਪਾਣੀ ਦੀ ਸੇਵਾ, ਜਲ ਦੀ ਸੇਵਾ। ਸੰਗਤ ਬੈਠੀ ਹੈ ਜੀ ਇੱਥੇ, ਆਰਾਮ ਕਰ ਰਹੀ ਹੈ ਸ਼ੈੱਡ ਥੱਲੇ। ਤੇ ਸਾਹਮਣੇ ਜੋ ਇਮਾਰਤ ਬਣੀ ਹੋਈ ਹੈ, ਉਹ ਲੰਗਰ ਹਾਲ ਦੀ ਹੈ ਜੀ, ਇਹ ਵੀ ਨਵੀਂ ਤਿਆਰ ਹੋਈ ਹੈ। ਤੇ ਇੱਧਰਲੇ ਪਾਸੇ ਆ ਗਿਆ ਜੀ ਦਰਬਾਰ ਹਾਲ। ਗੁਰਦੁਆਰਾ ਸਾਹਿਬ ਦੀ ਇਮਾਰਤ ਦੇ ਨਾਲ ਬਿਲਕੁਲ ਸਰੋਵਰ ਹੈ ਜੀ। ਪਹਿਲਾਂ ਚੱਲੇ ਅਸੀਂ ਸਰੋਵਰ ਤੇ ਪੰਜ ਇਸ਼ਨਾਨਾਂ ਕਰਨ।
ਜੈ ਕਰ ਕੀਰਤ ਆਖੀਐ ਕਰਤੇ ਕਾ ਹੋਏ ਵਿਚਾਰੋ, ਚਿਤ ਕਰ ਗਾਵੋ ਕੇਲਾ ਸਿਵਰਿਓ ਸਿਰਜਣਹਾਰ,
ਤੇ ਹੁਣ ਚੱਲੇ ਆ ਜੀ ਅਸੀਂ ਅੰਦਰ ਮੱਥਾ ਟੇਕਣ।
ਸਿਵਰਿਓ ਸਿਰਜਣਹਾਰ। ਦੇਉ ਸੱਜਣੇ ਅਸੀਸੜੀਆਂ, ਦੇਉ ਸੱਜਣੇ ਅਸੀਸੜੀਆਂ, ਦੇਉ ਸੱਜਣੇ ਅਸੀਸੜੀਆਂ, ਦੇਉ ਸੱਜਣੇ ਅਸੀਸੜੀਆਂ। ਜੋ ਹੋਵੈ ਸਾਹਿਬ ਸੋ ਮੇਲ, ਹੋਵੈ ਸਾਹਿਬ ਸੋ ਮੇਲ, ਹੋਵੈ ਸਾਹਿਬ ਸੋ ਮੇਲ। ਦੇਉ ਸੱਜਣੇ ਅਸੀਸੜੀਆਂ, ਦੇਉ ਸੱਜਣੇ ਅਸੀਸੜੀਆਂ, ਦੇਉ ਸੱਜਣੇ ਅਸੀਸੜੀਆਂ, ਦੇਉ ਸੱਜਣੇ ਅਸੀਸੜੀਆਂ।
ਕਹਿੰਦੇ ਆ ਜੀ ਐਤਵਾਰ ਨੂੰ ਇੱਥੇ ਪੈਰ ਰੱਖਣ ਦੀ ਥਾਂ ਨਹੀਂ ਹੁੰਦੀ, ਇੰਨੀ ਜ਼ਿਆਦਾ ਸੰਗਤ ਆਉਂਦੀ ਹੈ। ਤੇ ਅੱਜ ਸ਼ਨੀਵਾਰ ਹੈ, ਸ਼ਨੀਵਾਰ ਹੈ ਤੇ ਸੰਗਤ ਅੱਜ ਵੀ ਬਹੁਤ ਜ਼ਿਆਦਾ ਹੈ। ਤੇ ਸੰਗਤ ਦੂਰੋਂ ਨੇੜੋਂ ਕਾਫੀ ਆਉਂਦੀ ਹੈ। ਤੇ ਸੰਗਤ ਲਈ ਸ਼ੈੱਡ ਪਾਇਆ ਹੋਇਆ ਜੀ, ਤੇ ਥੱਲੇ ਸੰਗਤ ਆਰਾਮ ਵੀ ਕਰ ਰਹੀ ਹੈ। ਤੇ ਤੁਸੀਂ ਇੱਥੇ ਦੇਖੋਗੇ ਯਾਰ, ਜ਼ਿਆਦਾਤਰ ਸੰਗਤ ਦੇ ਹੱਥ ਵਿੱਚ ਨਾ ਡੱਬੇ ਆ, ਤੇ ਜਿਨ੍ਹਾਂ ਦਾ ਕੋਈ ਅੜਿਆ ਕੰਮ ਸੌਰ ਜਾਂਦਾ ਮਹਾਰਾਜ ਦੀ ਕਿਰਪਾ ਨਾਲ, ਤੇ ਫਿਰ ਉਹ ਇੱਥੇ ਡੱਬਾ ਚੜਾ ਕੇ ਜਾਂਦਾ ਮਠਿਆਈ ਦਾ। ਤੇ ਇੱਧਰਲੇ ਪਾਸੇ ਦੇਖੋ ਕਿੰਨੇ ਡੱਬੇ ਪਏ ਆ, ਖਾਲੀ ਡੱਬੇ ਸਾਰੇ।
ਇਹ ਡੱਬਿਆਂ ਤੋਂ ਹੀ ਆਪਾਂ ਦੇਖ ਸਕਦੇ ਹਾਂ ਕਿ ਸੰਗਤ ਦੀਆਂ ਕਿੰਨੀਆਂ ਕੁ ਮਨੋਕਾਮਨਾਵਾਂ ਪੂਰੀਆਂ ਹੁੰਦੀਆਂ, ਕਿੰਨੇ ਅੜੇ ਕੰਮ ਹੈ ਜਿਹੜੇ ਸਵਰਦੇ ਆ ਇੱਥੇ ਗੁਰਦੁਆਰਾ ਸਾਹਿਬ 'ਚ ਦਰਸ਼ਨ ਕਰਕੇ।
ਬਿਲਕੁਲ। ਪਹਿਲਾਂ ਇੱਥੇ ਨਾਮ ਲਿਖਦੇ ਹੁੰਦੇ ਸੀਗੇ ਤੇ ਅਰਦਾਸ ਕਰਦੇ ਸੀ ਤੇ ਨਾਮ ਵਿੱਚ ਬੋਲ ਦਿੰਦੇ ਸੀਗੇ, ਤੇ ਪਰ ਹੁਣ ਸੰਗਤ ਹੀ ਇੰਨੀ ਜ਼ਿਆਦਾ ਗਿਣਤੀ ਦੇ ਵਿੱਚ ਆਉਣ ਲੱਗ ਗਈ ਹੈ, ਤੇ ਉਹ ਸਿਸਟਮ ਇਹਨਾਂ ਨੇ ਬੰਦ ਕਰਤਾ ਜੀ। ਹੁਣ ਤੁਸੀਂ ਆਪਣੇ
ਹੁਣ ਕਹਿੰਦੇ ਆਪਣੀ ਅਰਦਾਸ ਤੁਸੀਂ ਖੁਦ ਜਾ ਕੇ ਪਰਮਾਤਮਾ ਅੱਗੇ, ਸ੍ਰੀ ਗੁਰੂ ਗ੍ਰੰਥ ਸਾਹਿਬ ਅੱਗੇ ਉੱਤੇ ਕਰੋ ਤੇ ਆਪਣੀਆਂ ਸਾਰੀਆਂ ਮਨੋਕਾਮਨਾਵਾਂ ਇੱਥੇ ਹੀ ਪੂਰੀਆਂ ਹੋਣਗੀਆਂ। ਇੱਧਰ ਸੰਗਤ ਵਾਸਤੇ ਸੰਗਤਾਂ ਲੰਗਰ ਤਿਆਰ ਕਰ ਰਹੀਆਂ। ਫਿਰ ਆਟਾ ਗੁੰਨਣ ਵਾਲੀ ਮਸ਼ੀਨ ਲੱਗੀ ਹੋਈ ਹੈ, ਇਹਦੇ ਵਿੱਚ ਆਟਾ ਪਾ ਦਿੰਦੇ ਆ।
0.5 ਤੇ ਕਰ।
ਸੁੱਕਾ ਆਟਾ ਪਾ ਤਾ, ਨਾਲ ਪਾਣੀ ਪਾ ਦੇਣਗੇ ਤੇ ਆਟਾ ਗੁੰਨਿਆ ਜਾਊਗਾ। ਤੇ ਇੱਧਰ ਸੰਗਤ ਪੂਰੀ ਸ਼ਰਧਾ ਨਾਲ ਸੇਵਾ ਕਰਦੀ ਹੈ, ਦੇਖ ਸਕਦੇ ਹੋ ਤੁਸੀਂ।
ਦਿਓ ਸੱਜਣੇ ਅਸੀਸੜੀਆਂ, ਦਿਓ ਸੱਜਣੇ ਅਸੀਸੜੀਆਂ, ਦਿਓ ਸੱਜਣੇ
ਤੇ ਜੇ ਕੋਈ ਸੰਗਤ ਚਾਹਵੇ ਤਾਂ ਇੱਥੇ ਪਾਠ ਵੀ ਬੁੱਕ ਕਰਵਾ ਸਕਦੀ ਹੈ ਜੀ ਆਪਦੀ ਸ਼ਰਧਾ ਅਨੁਸਾਰ।
ਇੱਧਰ ਦਿੱਤਾ ਜਾਂਦਾ ਜੀ ਲੱਡੂਆਂ ਦਾ ਪ੍ਰਸ਼ਾਦ ਤੇ ਅੰਮ੍ਰਿਤ ਹੁਣੀ ਲੈ ਕੇ ਆਈ ਹੈ।
ਤਦਾਸਤ ਹੋਏ, ਤਦਾਸਤ ਹੋਏ, ਦਿਓ ਸੱਜਣ
ਹੁਣ ਜਾ ਰਹੇ ਹਾਂ ਜੀ ਅਸੀਂ ਲੰਗਰ ਛਕਣ।
ਦਿਓ ਸੱਜਣ ਅਸੀਸਾਂ।
ਲੰਗਰ ਹਾਲ ਦੇ ਦਰਵਾਜ਼ੇ ਦੇਖੋ, ਜਿਵੇਂ ਕਿਸੇ ਕਿਲ੍ਹੇ ਦੇ ਦਰਵਾਜ਼ੇ ਹੁੰਦੇ ਆ।
ਤੇ ਚਾਹ ਦਾ ਬਹੁਤ ਹੀ
ਹੈਂ, ਬਹੁਤ ਸੋਹਣਾ ਕੰਮ ਕੀਤਾ ਹੋਇਆ। ਇੱਧਰ ਛੋਟਾ ਜਿਹਾ ਭਚੰਗੀ ਸੇਵਾ ਕਰ ਰਿਹਾ ਜੀ ਭਾਂਡਿਆਂ ਦੀ।
ਚੰਗੇ।
ਇਹ ਸਾਰਾ ਹਾਲ ਤਕਰੀਬਨ ਫੁੱਲ ਹੋਇਆ ਪਿਆ ਜੀ ਸੰਗਤ ਨਾਲ ਤੇ ਸਾਰੇ ਪਾਸੇ ਸੰਗਤ ਲੰਗਰ ਛਕ ਰਹੀ ਹੈ ਜੀ। ਜੋ ਤੁਸੀਂ ਸ਼ੈੱਡ ਦੇਖ ਰਹੇ ਹੋ ਪਿੱਛੇ ਹੈ ਨਾ, ਤੇ ਕਹਿੰਦੇ ਐਤਵਾਰ ਨੂੰ ਇੰਨੀ ਜ਼ਿਆਦਾ ਸੰਗਤ ਆਉਂਦੀ ਹੈ, ਜਿਹੜਾ ਸਾਰਾ ਸ਼ੈੱਡ ਹੈ ਨਾ, ਤੇ ਇੱਥੇ ਸੰਗਤ ਦੀਆਂ ਲੰਬੀਆਂ ਲੰਬੀਆਂ ਲਾਈਨਾਂ ਲੱਗੀਆਂ ਹੁੰਦੀਆਂ ਮੱਥਾ ਟੇਕਣ ਲਈ ਤੇ ਇੰਨੀ ਜ਼ਿਆਦਾ ਸੰਗਤ ਆਉਂਦੀ ਹੈ। ਤੇ ਦੇਖ ਲਓ ਕਿੱਡਾ ਵੱਡਾ ਸ਼ੈੱਡ ਹੈ ਤੇ ਸਾਰਾ ਬਿਲਕੁਲ ਇਹ ਭਰਿਆ ਹੁੰਦਾ ਜੀ ਐਤਵਾਰ ਨੂੰ ਖਾਸ ਕਰਕੇ। ਇਹ ਇਸ ਗੁਰਦੁਆਰਾ ਸਾਹਿਬ ਦਾ ਇਤਿਹਾਸ ਲਿਖਿਆ ਹੋਇਆ ਜੀ ਤੇ ਦੱਸਿਆ ਹੋਇਆ ਕਿਵੇਂ guru teg bahadur ji ਦਾ ਘੋੜਾ ਇੱਥੇ ਅੜੀ ਪੈ ਗਿਆ ਸੀਗਾ ਤੇ ਅੱਗੇ ਨਹੀਂ ਜਾ ਰਿਹਾ ਸੀ ਤੇ ਸੰਗਤ ਦੇ ਪੁੱਛਣ ਤੇ ਉਹਨਾਂ ਵੱਲੋਂ ਦੱਸਿਆ ਗਿਆ ਕਿ ਅੱਗੇ ਤੰਬਾਕੂ ਦੇ ਖੇਤ ਹੈ, ਜਿਸ ਕਾਰਨ ਘੋੜਾ ਅੱਗੇ ਨਹੀਂ ਜਾ ਰਿਹਾ। ਤੇ ਗੁਰੂ ਜੀ ਨੇ ਬਚਨ ਕੀਤੇ ਸੀ ਕਿ ਇਹ ਲੋਕ ਵੀ ਕਿਸੇ ਦਿਨ ਤੇ ਸਿੰਘ ਸਜਣਗੇ ਤੇ ਗੁਰੂ ਘਰਾਂ ਦੀ ਸੇਵਾ ਕਰਿਆ ਕਰਨਗੇ ਤੇ ਜੋ ਵੀ ਇੱਥੇ ਸੰਗਤ ਆਇਆ ਕਰੇਗੀ ਉਹਨਾਂ ਦੀਆਂ ਮਨੋਕਾਮਨਾਵਾਂ ਪੂਰੀਆਂ ਹੋਇਆ ਕਰਨਗੀਆਂ ਤੇ ਉਹਨਾਂ ਦੇ ਅੜੇ ਹੋਏ ਕਾਰਜ ਪੂਰੇ ਹੋਇਆ ਕਰਨਗੇ।
ਆਪਣੀ ਸ਼ਰਧਾ ਨਾਲ ਜੋ ਆਉਂਦੇ ਆ, ਉਹਨਾਂ ਦੇ ਸਭ ਅੜੇ ਹੋਏ ਕੰਮ ਪੂਰੇ ਹੁੰਦੇ ਆ।
ਤੇ ਇਸ ਲਈ ਇਸ ਗੁਰਦੁਆਰਾ ਸਾਹਿਬ ਦਾ ਨਾਮ ਅੜੀਸਰ ਸਾਹਿਬ ਪੈ ਗਿਆ ਜੀ। ਤੇ Gurudwara Sahib ਦੇ ਮੇਨ ਗੇਟ ਤੇ ਇੱਕ ਸਮਾਧ ਬਣੀ ਹੋਈ ਹੈ, ਬਾਬਾ ਭਗਤ ਸਿੰਘ ਜੀ ਦੀ ਸਮਾਧ ਹੈ ਜੀ। ਸਭ ਤੋਂ ਪਹਿਲਾਂ ਇਹਨਾਂ ਨੇ ਇੱਥੇ ਗੁਰੂ ਘਰ ਦੀ ਸੇਵਾ ਕੀਤੀ ਸੀ ਤੇ ਇੱਕ ਛੋਟੀ ਜਿਹੀ ਛਪਰੀ ਬਣਾਈ ਸੀ ਤੇ ਅੱਜ ਦੇਖੋ ਕਿੰਨੇ ਰੰਗ ਭਾਗ ਲੱਗੇ ਆ। ਮਹਾਰਾਜ ਦੀ ਕਿਰਪਾ ਨਾਲ ਕਿੱਡੀ ਵੱਡੀ ਇਮਾਰਤ ਖੜ੍ਹੀ ਹੋ ਗਈ ਹੈ ਜੀ Gurudwara Sahib ਦੀ। ਤੇ ਕੰਮ ਇੱਥੇ ਚੱਲੀ ਜਾਂਦਾ ਜੀ ਲਗਾਤਾਰ ਕੰਸਟਰਕਸ਼ਨ ਦਾ, ਕਿਉਂਕਿ ਜਿਵੇਂ ਜਿਵੇਂ ਸੰਗਤ ਜ਼ਿਆਦਾ ਗਿਣਤੀ ਦੇ ਵਿੱਚ ਆਉਂਦੀ ਹੈ ਤੇ ਸੰਗਤ ਦੇ ਠਹਿਰਾਓ ਲਈ ਵੱਡੀ ਇਮਾਰਤ ਦੀ ਜ਼ਰੂਰਤ ਪੈਂਦੀ ਹੈ। ਇਸੇ ਕਾਰਨ ਇੱਥੇ ਕੰਸਟਰਕਸ਼ਨ ਚੱਲੀ ਜਾਂਦੀ ਹੈ ਜੀ ਹੁਣ ਲਗਾਤਾਰ।
ਇੱਥੇ ਇੱਕ ਬਾਬਾ ਜੀ ਨੂੰ ਪੁੱਛਿਆ ਸੀ, ਉਹ ਕਹਿੰਦੇ ਜੇ ਕੋਈ ਸੰਗਤ ਦੂਰੋਂ ਨੇੜੇ ਆਉਂਦੀ ਹੈ ਨਾ, ਤੇ ਉਹਨਾਂ ਦੀ ਰਿਹਾਇਸ਼ ਦਾ ਵੀ ਇੱਥੇ ਪ੍ਰਬੰਧ ਹੈਗਾ ਜੀ। ਤੇ ਰਿਹਾਇਸ਼ਾਂ ਕੁਝ ਜ਼ਿਆਦਾ ਤਾਂ ਨਹੀਂ ਹੈਗੀਆਂ, ਪਰ ਫਿਰ ਵੀ ਕੁਝ ਰਿਹਾਇਸ਼ਾਂ ਹੈਗੀਆਂ ਜੀ। ਜੇ ਕੋਈ ਸੰਗਤ ਲੋੜਵੰਦ ਹੁੰਦੀ ਹੈ, ਉਹਨਾਂ ਨੂੰ ਰਿਹਾਇਸ਼ ਅਲਾਟ ਕਰ ਦਿੱਤੀ ਜਾਂਦੀ ਹੈ ਜੀ ਇੱਥੇ ਰਹਿਣ ਦੀ। ਤੇ ਇਸ ਸਮਾਧ ਦੇ ਨਾਲ ਦੀ ਇਹਨਾਂ ਦੀ ਜੋਤ ਜਗ ਰਹੀ ਹੈ ਜੀ।
ਹੁਣ ਆਪਾਂ ਚੱਲਾਂਗੇ ਬਾਹਰ, ਬਾਜ਼ਾਰ ਘੁੰਮਾਂਗੇ। ਇੱਧਰ ਸੰਗਤ ਦੇ ਹੱਥ ਦੇ ਵਿੱਚ ਤੁਸੀਂ ਜਹਾਜ਼ ਨੂੰ ਦੇਖ ਕੇ ਅੰਦਾਜ਼ਾ ਲਾ ਸਕਦੇ ਹੋ ਕਿ ਇਹਨਾਂ ਦੀ ਬਾਹਰ ਦਾ ਵੀਜ਼ਾ ਆ ਗਿਆ ਹੋਏਗਾ, ਤਾਂ ਹੀ ਇਹ ਜਹਾਜ਼ ਚੜਾਉਣ ਆਏ ਆ।
ਤੇ ਦਰਸ਼ਨ ਮੇਲੇ ਕਰ ਲਏ ਜੀ ਅਸੀਂ ਗੁਰਦੁਆਰਾ ਸਾਹਿਬ ਦੇ, ਹੁਣ ਚੱਲੇ ਆ ਬਾਹਰ ਤੇ ਬਾਹਰ ਦਾ ਮਾਹੌਲ ਦੇਖਦੇ ਆ, ਬਾਜ਼ਾਰ ਦੇਖਦੇ ਆ ਬਾਹਰ ਦਾ। ਤੇ ਦੇਖ ਲਓ ਯਾਰ,
ਹੁਣ ਦੇਖਦੇ ਆ ਮੈਨੂੰ ਸਰਦਾਰ ਜੀ ਕੀ ਸ਼ਾਪਿੰਗ ਕਰਾਉਂਦੇ ਬਾਜ਼ਾਰ ਦੇ ਵਿੱਚੋਂ।
ਹਾਂ, ਆ ਪੂਰਾ ਬਾਜ਼ਾਰ ਲੱਗਿਆ ਹੋਇਆ ਇੱਥੋਂ ਤੋਂ ਲੈ ਕੇ ਉਹ ਪਰਾਂ ਤੱਕ। ਤੇ ਦੇਖ ਲਓ ਗੁਰੂ ਮਹਾਰਾਜ ਦੀ ਕਿੰਨੀ ਕਿਰਪਾ ਹੋਈ ਹੈ ਨਾ ਇਸ ਸਥਾਨ ਤੇ, ਤੇ ਕਿਵੇਂ ਮੇਲਾ ਹੀ ਲੱਗਿਆ ਪਿਆ ਇੱਕ ਤਰ੍ਹਾਂ ਦਾ, ਉਹ ਵੀ ਆਮ ਦਿਨਾਂ ਦੇ ਵਿੱਚ।
ਹਾਂ, ਇਹ ਨਹੀਂ ਕੋਈ ਹੈ ਨਾ ਮੱਸਿਆ ਪੁੰਨਿਆ ਜਾਂ ਅਦਰ ਡੇ, ਸੰਡੇ, ਐਤਵਾਰ ਲੱਗਦਾ, ਹਰ ਦਿਨ ਹੀ ਮੇਲਾ ਇਸ ਗੁਰਦੁਆਰਾ ਸਾਹਿਬ।
ਬਿਲਕੁਲ ਜੀ ਬਿਲਕੁਲ, ਹਰ ਦਿਨ ਹੀ ਮੇਲਾ ਹੈ। ਐਤਵਾਰ ਨੂੰ ਤਾਂ ਕਹਿੰਦੇ ਇੰਨਾ ਜ਼ਿਆਦਾ ਰਸ਼ ਹੁੰਦਾ ਜੀ, ਇੱਥੇ ਪੈਰ ਰੱਖਣ ਨੂੰ ਥਾਂ ਨਹੀਂ ਹੁੰਦੀ। ਤੇ ਕਾਰਨ ਇਹੀ ਹੈ, ਸੰਗਤਾਂ ਦੇ ਅੜੇ ਹੋਏ ਕਾਰਜ ਸਵਾਰੇ ਜਾਂਦੇ ਆ ਇੱਥੇ, ਤੇ ਸ਼ਰਧਾ ਭਾਵਨਾ ਨਾਲ ਤਾਂ ਹੀ ਸੰਗਤ ਆਉਂਦੀ ਹੈ। ਇਹ ਸੀ ਜੀ Gurudwara Arisar Sahib ਦੇ ਦਰਸ਼ਨ ਮੇਲੇ। ਤੇ ਅਸੀਂ ਇੱਥੇ ਪਹਿਲੀ ਵਾਰ ਆਏ ਸੀ, ਸਾਨੂੰ ਇੱਥੇ ਆ ਕੇ ਬਹੁਤ ਹੀ ਵਧੀਆ ਲੱਗਿਆ ਤੇ ਵਧੀਆ ਦਰਸ਼ਨ ਮੇਲੇ ਹੋ ਗਏ। ਤੇ ਸੰਗਤ ਯਾਰ ਬਹੁਤ ਦੂਰੋਂ ਦੂਰੋਂ ਚੱਲ ਕੇ ਆਉਂਦੀ ਹੈ ਜੀ ਇੱਥੇ। ਕਾਫੀ ਚਿਰ ਦੇ ਅਸੀਂ ਸੋਚ ਰਹੇ ਸੀ ਅਸੀਂ ਆਉਣਾ ਹੈ, ਅਸੀਂ ਇਸ ਗੁਰਦੁਆਰਾ ਸਾਹਿਬ ਦੇ ਦਰਸ਼ਨ ਕਰਨੇ ਆ ਨਾ ਇਸ ਸਥਾਨ ਦੇ। ਤੇ ਚਲੋ ਅੱਜ ਸਬੱਬ ਬਣ ਗਿਆ।
ਸਾਨੂੰ ਕਮੈਂਟ ਕਰਕੇ ਜ਼ਰੂਰ ਦੱਸਿਓ ਤੁਹਾਨੂੰ ਇਸ ਗੁਰਦੁਆਰਾ ਸਾਹਿਬ ਦੇ ਦਰਸ਼ਨ ਮੇਲੇ ਕਿਸ ਤਰ੍ਹਾਂ ਲੱਗੇ ਤੇ ਗੁਰੂ ਮਹਾਰਾਜ ਇਸ ਤਰ੍ਹਾਂ ਸਾਰਿਆਂ ਤੇ ਹੀ ਆਪਣੀ ਕਿਰਪਾ ਬਣਾਈ ਰੱਖਣ ਤੇ ਸਾਰਿਆਂ ਦੇ ਅੜੇ ਹੋਏ ਕੰਮ ਬਣੀ ਜਾਣ ਤੇ ਸੰਗਤ ਇਸੇ ਤਰ੍ਹਾਂ ਹੀ ਆਉਂਦੀ ਰਹੇ ਤੇ ਦਰਸ਼ਨ ਮੇਲੇ ਕਰਦੀ ਰਹੇ। ਤੇ ਸਾਨੂੰ ਕਮੈਂਟ ਕਰਕੇ ਜ਼ਰੂਰ ਦੱਸਿਓ ਤੁਹਾਨੂੰ ਵੀਡੀਓ ਸਾਡੀ ਕਿਹੋ ਜਿਹੀ ਲੱਗੀ। ਜੇਕਰ ਵੀਡੀਓ ਤੁਹਾਨੂੰ ਵਧੀਆ ਲੱਗੀ, ਵੀਡੀਓ ਨੂੰ ਲਾਈਕ, ਸ਼ੇਅਰ ਤੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰਨਾ। ਮਿਲਦੇ ਹਾਂ ਇਸੇ ਤਰ੍ਹਾਂ ਇੱਕ ਹੋਰ ਵੀਡੀਓ ਦੇ ਨਾਲ, ਤਦ ਤੱਕ ਲਈ ਸਤਿ ਸ਼੍ਰੀ ਅਕਾਲ।
ਸਤਿ ਸ੍ਰੀ ਅਕਾਲ।